ਆਪਾਂ ਬੋਲਦੇ ਨਹੀਂ, ਕਹਿੰਦੇ ਨਹੀਂ ਬੱਚੇ ਨੂੰ ਮਾਂ ਦੁੱਧ ਨਹੀਂ ਦਿੰਦੀ ਜਦ ਤੱਕ ਬੱਚਾ ਰੋਂਦਾ ਨਹੀਂ। ਹੁਣ ਸਾਨੂੰ ਬਾਹਰ ਜੰਗਲਾਂ 'ਚ ਘੁੰਮਣ ਲਈ ਸਾਨੂੰ ਔਰਤਾਂ ਨੂੰ ਮਜਬੂਰ ਕਰਤਾ ਇਸ ਪਾਰਟੀ ਨੇ। ਦੱਸੋ, ਅਸੀਂ ਬੇਨਤੀ ਕਰਦੀ ਹਾਂ ਵੀ ਬਚਾ ਲਓ ਪੰਜਾਬ ਦੇ ਬੱਚੇ। ਤੇ ਇਹ ਜੋ ਕਿਸੇ ਦੇ ਪੁੱਤ ਨੂੰ ਮਾਂ ਨੇ, ਪਿਓ ਨੇ ਪਤਾ ਨਹੀਂ ਕਿਵੇਂ ਮੋਟਰਸਾਈਕਲ ਲੈ ਕੇ ਦਿੱਤਾ। ਇੱਕ ਇਹ ਮੋਟਰਸਾਈਕਲ ਪਿਆ, ਅੱਗੇ ਹੋਰ ਵੀ ਮੋਟਰਸਾਈਕਲ ਪਏ ਆ। ਮੈਂ ਬਾਰ-ਬਾਰ ਇੱਕੋ ਬੇਨਤੀ ਕਰਦੀ ਹਾਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੀ ਡਿਊਟੀ ਮੁੱਖ ਮੰਤਰੀ ਸਾਹਿਬ ਕਿਤੇ ਵੀ ਲਾਉਂਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਪੰਜਾਬ ਦੀ ਤਰੱਕੀ ਲਈ, ਆਪਣੇ ਸ਼ਹਿਰ ਦੀ ਤਰੱਕੀ ਲਈ, ਨਸ਼ੇ ਨੂੰ ਖਤਮ ਕਰਾਉਣ ਲਈ ਅਸੀਂ ਉਹਨਾਂ ਬੱਚਿਆਂ ਦੇ ਨਾਲ ਹੈ ਜਿਹੜੇ ਬੱਚੇ ਕਹਿੰਦੇ ਅਸੀਂ ਨਸ਼ਾ ਨਹੀਂ ਛੱਡ ਸਕਦੇ। ਮੈਂ ਇੱਕ ਮਾਂ ਹੋਣ ਦੇ ਨਾਤੇ ਉਹਨਾਂ ਬੱਚਿਆਂ ਦੀ ਮਦਦ ਕਰਨ ਲਈ ਹਮੇਸ਼ਾ ਤਤਪਰ ਹਾਂ ਤੇ ਸਾਡੀ ਪੂਰੀ ਕਾਂਗਰਸ ਪਾਰਟੀ ਤਤਪਰ ਹੈ। ਅੱਜ ਇੱਕ ਅੱਗੇ ਮੋਟਰਸਾਈਕਲ ਹੋਰ ਪਿਆ ਹੈ। ਮੈਂ ਮੁੱਖ ਮੰਤਰੀ ਸਾਹਿਬ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਹਾਂ, ਮੈਡਮ ਅਨਮੋਲ ਗਗਨ ਮਾਨ ਜੀ ਨੂੰ ਵੀ ਬੇਨਤੀ ਕਰਦੀ ਹਾਂ ਕਿ ਮੈਡਮ ਜੀ, ਸਾਡੀ ਬੇਨਤੀ ਸਵੀਕਾਰ ਕਰਿਓ, ਆ ਸਾਡੇ ਧੀਆਂ ਪੁੱਤਾਂ ਨੂੰ ਬਚਾ ਲਓ। ਆ ਕਿਸੇ ਚੋਰੀ ਦੇਖੋ ਤਾਂ ਚੱਕਦੇ ਆ ਜੇ ਉਹਨਾਂ ਨੂੰ ਉਹਨਾਂ ਦਾ ਨਸ਼ੇ ਦੀ ਪੂਰਤੀ ਨਹੀਂ ਹੁੰਦੀ। ਮੈਂ ਕਰਨਾ ਨਹੀਂ ਚਾਹੁੰਦੀ, ਪਰ ਮੈਂ ਮਜਬੂਰਨ ਅੱਜ ਮੈਨੂੰ ਇੱਥੇ ਆਹ ਗੱਲ ਕਰਨੀ ਪਈ। ਮੈਂ ਚਾਹੁੰਦੀ ਹਾਂ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਨਸ਼ਾ ਛੁਡਾ ਰਹੇ ਹੋ, ਬੱਚਿਆਂ ਨੂੰ ਬਚਾ ਰਹੇ ਹੋ, ਪਰ ਮੇਰੀ ਇੱਕ ਬੇਨਤੀ ਹੋਰ ਸਵੀਕਾਰ ਕਰ ਲਿਓ ਕਿ ਆ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਮੁੱਖ ਮੰਤਰੀ ਸਾਹਿਬ, ਮੈਡਮ ਅਨਮੋਲ ਗਗਨ ਜੀ, ਸਾਡੇ ਐਮਐਲਏ ਸਾਹਿਬ, ਮੈਡਮ ਮੈਂ ਤੁਹਾਨੂੰ ਇੱਕ ਆਪਣੀ ਧੀ ਹੋਣ ਦੇ ਨਾਤੇ ਬੇਨਤੀ ਕਰਦੀ ਹਾਂ ਕਿ ਸਾਡਾ ਸਾਥ ਦਿਓ ਤੁਸੀਂ। ਮੈਨੂੰ ਤੁਹਾਡੇ ਤੇ ਬਹੁਤ ਉਮੀਦਾਂ ਹੈ ਕਿ ਤੁਸੀਂ ਸਾਡਾ ਸਾਥ ਦਿਓਗੇ ਤੇ ਸਾਡੇ ਬੱਚਿਆਂ ਨੂੰ ਕੋਈ ਚੰਗਾ ਰਾਹ ਦਿਖਾਓਗੇ।
ਆਮ ਹੀ ਚੋਰੀ ਦੀ ਮੋਟਰਸਾਈਕਲਾਂ ਦੀ ਵਾਰਦਾਤਾਂ ਸੁਣਨ ਚ ਆਉਂਦੀਆਂ ਨੇ ਤੇ ਚੋਰੀ ਕਰਦੇ ਨੇ ਜਾਂ ਤਾਂ ਨਸ਼ੇ ਦੀ ਪੂਰਤੀ ਦੇ ਲਈ ਜਾਂ ਫਿਰ ਕਿਸੇ ਨੂੰ ਕ੍ਰਾਈਮ ਦੇ ਵਿੱਚ ਇਹ ਚੋਰ ਜਿਹੜੇ ਨੇ ਕ੍ਰਾਈਮ ਕਰਨ ਵਾਲੇ ਮੋਟਰਸਾਈਕਲਾਂ ਨੂੰ ਵਰਤ ਕੇ ਉਜਾੜ ਜਗ੍ਹਾ ਦੇ ਵਿੱਚ ਛੱਡ ਜਾਂਦੇ ਨੇ। ਗੱਲ ਕਰਦੇ ਹਾਂ ਖਰੜ ਦੇ ਭਾਗੋ ਮਾਜਰਾ ਰੋਡ ਤੇ ਕਈ ਮੋਟਰਸਾਈਕਲ ਨੇ ਉਜਾੜ 'ਚ ਖੜੇ ਨੇ, ਪਾਰਟ ਵੀ ਉੱਥੇ ਬਿਖਰੇ ਪਏ ਨੇ। ਬੀਬੀ ਸਵਰਨਜੀਤ ਕੌਰ ਉੱਥੇ ਪਹੁੰਚੇ ਨੇ, ਭਾਗੋ ਮਾਜਰਾ ਦੇ ਵਸਨੀਕ ਨੇ ਕੁਲਦੀਪ ਸਿੰਘ ਉਹ ਪਹੁੰਚੇ ਨੇ, ਏਐਸਆਈ ਸੁਰਿੰਦਰ ਜੋ ਸਿਟੀ ਥਾਣੇ ਦੇ ਵਿੱਚ ਤੈਨਾਤ ਹੈ ਉਹ ਉੱਥੇ ਪਹੁੰਚ ਕੇ ਜਾਂਚ ਪੜਤਾਲ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਮੈਨੂੰ ਕਈ ਦਿਨਾਂ ਤੋਂ ਇਹ ਸਾਡੇ ਕਾਂਗਰਸੀ ਭਰਾ ਹੈਗੇ ਭਾਗੋ ਮਾਜਰੇ ਤੋਂ, ਇਹਨਾਂ ਨੇ ਇਲੈਕਸ਼ਨ ਵੀ ਲੜੀ ਸੀ ਐਮਸੀ ਦੀ, ਤੇ ਇਹਨਾਂ ਦੇ ਭੈਣ ਭਣੋਈਏ ਦੀ ਕੋਈ ਲੜਾਈ 'ਚ ਦਾਖਲ ਸੀਗੇ ਹਸਪੀਟਲ 6 ਤਰੀਕ ਨੂੰ। ਇਹਨਾਂ ਦੇ ਭਣੋਈਏ ਦਾ ਮੋਟਰਸਾਈਕਲ ਚੱਕ ਹੋਇਆ। ਚਲੋ ਮੈਂ ਕਿਹਾ ਚਲੋ ਨੰਬਰ ਭੇਜ ਦਿਓ, ਆਪਾਂ ਚਲੋ ਐਸਐਚਓ ਵਗੈਰਾ ਨੂੰ ਕਹਿ ਦਿੰਦੇ ਆ ਹਨਾ ਵੀ ਜਦੋਂ ਮੋਟਰਸਾਈਕਲ ਮਿਲਣਗੇ ਤੇ ਆਪਾਂ ਮਿਲ ਜਾਣਗੇ ਤੁਹਾਨੂੰ, ਜੇ ਕਿਤੋਂ ਚੋਰਾਂ ਤੋਂ ਇਕੱਤਰ ਹੋਣਗੇ। ਇਨ ਬਿਟਵੀਨ ਕੁਝ ਨਹੀਂ ਹੋਇਆ। ਇਹ ਹਸਪੀਟਲ ਗਿਆ, ਇਹਨੇ ਫਿਰ ਮੈਨੂੰ ਫੋਨ ਕੀਤਾ, ਕਹਿੰਦਾ ਮੈਡਮ ਉਹੀ ਦੋ ਮੁੰਡੇ ਇਹ ਹਸਪੀਟਲ 'ਚ ਹੈ, ਪਰ ਇਹ ਇਕੱਲਾ ਕੀ ਕਰਦਾ। ਇਹਨੇ ਪਿੱਛਾ ਵੀ ਕੀਤਾ ਉਹਨਾਂ ਦੋਹੇ ਜਿਹੜੇ ਨਸ਼ੇੜੀ ਸੀਗੇ, ਚੋਰ ਮੁੰਡੇ ਸੀਗੇ, ਇਹਨੇ ਪਿੱਛਾ ਵੀ ਕੀਤਾ, ਪਰ ਇਹਦੇ ਹੱਥ ਨਹੀਂ ਆਏ, ਨਿਕਲ ਗਏ। ਫਿਰ ਇਹ ਇੱਥੇ ਆਇਆ, ਇਹਨੂੰ ਇਨਫੋਰਮੇਸ਼ਨ ਮਿਲੀ, ਕੋਈ ਮੱਝਾਂ ਚਰਾ ਰਿਹਾ ਸੀਗਾ। ਉਹਨਾਂ ਨੇ ਫੋਨ ਕੀਤਾ ਕਿ ਇੱਥੇ ਬਾਈ ਮੋਟਰਸਾਈਕਲ ਪਏ ਆ ਤਿੰਨ ਚਾਰ, ਵੀ ਤੁਸੀਂ ਆ ਕੇ ਦੇਖ ਲਓ ਵੀ ਸ਼ਾਇਦ ਤੁਹਾਡੇ ਭਣੋਈਏ ਦਾ ਨਾ ਹੋਵੇ। ਚਲੋ ਮੈਂ ਫੇਰ ਲੇਜ਼ੀ ਹੋ ਗਈ, ਮੈਂ ਕਿਹਾ ਨਹੀਂ ਕੁਲਵਿੰਦਰ, ਥੋੜਾ ਟਾਈਮ ਦੇ ਵੀ ਮਿਲ ਜੂਗਾ। ਚਲੋ ਆਪਣੇ ਚਲੋ ਪੁਲਿਸ ਪ੍ਰਸ਼ਾਸਨ ਵੀ ਸ਼ਾਇਦ ਸਾਨੂੰ ਲੱਭ ਕੇ ਦੇ ਹੀ ਦੇਵੇ, ਹੈ ਨਾ। ਰੋਜ਼ ਮੁੰਡੇ ਫੜਦੇ ਆ, ਚੋਰ ਫੜਦੇ ਆ। ਪਰ ਅੱਜ ਤਾਂ ਅੰਤ ਹੀ ਆ ਗਿਆ, ਜਿਹੜਾ ਕਿ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਦੁਹਾਈ ਪਾ ਰਹੇ ਹੈ ਯੁੱਧ ਨਸ਼ਿਆਂ ਵਿਰੁੱਧ। ਅੱਜ ਆ ਫੇਰ ਇਹਨੇ ਮੈਨੂੰ ਫੋਨ ਕੀਤਾ ਭਾਗੋ ਮਾਜਰੇ ਤੋਂ ਕੁਲਵਿੰਦਰ ਜੀ ਨੇ, ਕਹਿੰਦੇ ਮੈਡਮ ਆਓ ਤੁਸੀਂ ਪਲੀਜ਼ ਆ ਕੇ ਦੇਖੋ। ਮੈਨੂੰ ਅੱਜ ਫੇਰ ਫੋਨ ਆਇਆ ਉੱਥੇ ਮੱਝਾਂ ਚਾਰਨ ਵਾਲਿਆਂ ਦੇ ਕਿ ਤਿੰਨ ਚਾਰ ਮੋਟਰਸਾਈਕਲ ਅੱਜ ਫੇਰ ਫੜ ਖੜੇ ਆ। ਪਤਾ ਨਹੀਂ ਕੋਈ ਗਰੀਬ ਕਿਵੇਂ ਮੋਟਰਸਾਈਕਲ ਲੈਂਦਾ ਹੈ, ਕਿਸ਼ਤਾਂ 'ਚ ਲੈਂਦਾ ਹੈ, ਪਤਾ ਨਹੀਂ ਕਿਵੇਂ ਪੇਰੈਂਟਸ ਬੱਚੇ ਨੂੰ ਦਵਾਉਂਦੇ ਆ। ਦੇਖੋ ਇਹ ਨਸ਼ੇੜੀਆਂ ਨੇ ਤਾਂ ਅੰਤ ਆ ਗਿਆ।
ਅੱਜ ਫੇਰ ਆ ਮੋਟਰਸਾਈਕਲ ਖੜਾ, ਨਾ ਇੱਥੇ ਕੋਈ ਨੰਬਰ ਹੈ, ਆ ਕਿਸੇ ਮੋਟਰਸਾਈਕਲ ਦੀ ਲੌਕ ਹੈਗਾ, ਨਾ ਨੰਬਰ ਹੈ, ਨਾ ਕੋਈ ਚੈਸੀ ਨੰਬਰ ਹੈ। ਇਹਦਾ ਚੈਸੀ ਨੰਬਰ ਤਾਂ ਹੋਏਗਾ।
ਕੋਈ ਨਹੀਂ, ਤੋੜਤਾ ਜੀ ਇਹਨਾਂ ਨੇ।
ਉਹ ਸਭ ਤੋੜਿਆ ਪਿਆ। ਬਟ ਮੈਂ ਪੁਲਿਸ, ਮੈਂ ਹੁਣ ਵੀ ਐਸਐਚਓ ਸਾਹਿਬ ਨੂੰ, ਆਪਣੇ ਸਿਟੀ ਵਾਲੇ ਅਜੀਤੇਸ਼ ਕੌਸ਼ਲ ਜੀ ਨੂੰ ਹੁਣ ਵੀ ਮੈਂ ਫੋਨ ਕਰਕੇ, ਮੈਂ ਡਿਪਟੀ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੇਰਾ ਫੋਨ ਚੱਕਿਆ ਨਹੀਂ, ਚੱਕਣਾ ਜ਼ਰੂਰੀ ਨਹੀਂ ਸਮਝਿਆ।
ਨੰਬਰ ਪਲੇਟ ਵੀ ਤੋੜਤੀ।
ਮੈਂ ਹੁਣ ਐਸਐਚਓ ਸਾਹਿਬ ਨੂੰ ਫਿਰ ਫੋਨ ਕਰਕੇ, ਜਦੋਂ ਮੈਂ ਸੈਕਿੰਡ ਟਾਈਮ ਫੋਨ ਕੀਤਾ, ਮੈਂ ਕਿਹਾ ਵੀ ਇਹ ਗੱਲ ਹੈਗੀ ਹੈ, ਤੁਸੀਂ ਉੱਥੇ ਪੁਲਿਸ ਪਾਰਟੀ ਭੇਜੋ, ਸਾਡਾ ਬੰਦਾ ਕਾਂਗਰਸੀ ਭਰਾ ਖੜਾ ਉੱਥੇ ਤੇ ਉਹਦੇ ਨਾਲ ਕੋਈ ਧੱਕਾ ਨਾ ਹੋਵੇ। ਇੱਥੇ ਅਗਰ ਆਪਾਂ ਬੋਲਦੇ ਨਹੀਂ, ਕਹਿੰਦੇ ਨਹੀਂ ਬੱਚੇ ਨੂੰ ਮਾਂ ਦੁੱਧ ਨਹੀਂ ਦਿੰਦੀ ਜਦ ਤੱਕ ਬੱਚਾ ਰੋਂਦਾ ਨਹੀਂ। ਹੁਣ ਸਾਨੂੰ ਬਾਹਰ ਜੰਗਲਾਂ 'ਚ ਘੁੰਮਣ ਲਈ ਸਾਨੂੰ ਔਰਤਾਂ ਨੂੰ ਮਜਬੂਰ ਕਰਤਾ ਇਸ ਪਾਰਟੀ ਨੇ। ਦੱਸੋ ਅਸੀਂ ਕੀ ਕਰੀਏ? ਮੈਂ ਭਗਵੰਤ ਮਾਨ ਜੀ ਬੇਨਤੀ ਕਰਦੀ ਹਾਂ ਵੀ ਬਚਾ ਲਓ ਪੰਜਾਬ ਦੇ ਬੱਚੇ। ਤੇ ਇਹ ਜੋ ਕਿਸੇ ਦੇ ਪੁੱਤ ਨੂੰ ਮਾਂ ਨੇ, ਪਿਓ ਨੇ ਪਤਾ ਨਹੀਂ ਕਿਵੇਂ ਮੋਟਰਸਾਈਕਲ ਲੈ ਕੇ ਦਿੱਤਾ। ਇੱਕ ਇਹ ਮੋਟਰਸਾਈਕਲ ਪਿਆ, ਅੱਗੇ ਹੋਰ ਵੀ ਮੋਟਰਸਾਈਕਲ ਪਏ ਆ। ਮੈਂ ਬਾਰ-ਬਾਰ ਇੱਕੋ ਬੇਨਤੀ ਕਰਦੀ ਹਾਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੀ ਡਿਊਟੀ ਮੁੱਖ ਮੰਤਰੀ ਸਾਹਿਬ ਕਿਤੇ ਵੀ ਲਾਉਂਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਪੰਜਾਬ ਦੀ ਤਰੱਕੀ ਲਈ, ਆਪਣੇ ਸ਼ਹਿਰ ਦੀ ਤਰੱਕੀ ਲਈ, ਨਸ਼ੇ ਨੂੰ ਖਤਮ ਕਰਾਉਣ ਲਈ ਅਸੀਂ ਉਹਨਾਂ ਬੱਚਿਆਂ ਦੇ ਨਾਲ ਹੈ ਜਿਹੜੇ ਬੱਚੇ ਕਹਿੰਦੇ ਅਸੀਂ ਨਸ਼ਾ ਨਹੀਂ ਛੱਡ ਸਕਦੇ। ਮੈਂ ਇੱਕ ਮਾਂ ਹੋਣ ਦੇ ਨਾਤੇ ਉਹਨਾਂ ਬੱਚਿਆਂ ਦੀ ਮਦਦ ਕਰਨ ਲਈ ਹਮੇਸ਼ਾ ਤਤਪਰ ਹਾਂ ਤੇ ਸਾਡੀ ਪੂਰੀ ਕਾਂਗਰਸ ਪਾਰਟੀ ਤਤਪਰ ਹੈ। ਮੈਂ ਫੇਰ ਬੇਨਤੀ ਕਰਦੀ ਹਾਂ ਕਿ ਬੱਚਿਓ, ਇਹ ਕੰਮ ਨਾ ਕਰੋ, ਤੁਸੀਂ ਵਾਪਸ ਆ ਜਾਓ। ਤੁਹਾਡੇ ਮਾਂ-ਬਾਪ ਪਤਾ ਨਹੀਂ ਤੁਹਾਨੂੰ ਕਿਵੇਂ ਮੋਟਰਸਾਈਕਲ ਬੱਚਿਆਂ ਨੂੰ ਕਿਸੇ ਨੂੰ ਲੈ ਕੇ ਦਿੱਤਾ, ਤੁਸੀਂ ਚੱਕ ਕੇ ਇੱਥੇ ਮਤਲਬ ਜੰਗਲਾਂ 'ਚ ਖੜਾਤਾ ਹੋਇਆ। ਜੇ ਕੁਲਵਿੰਦਰ ਨਾ ਦੱਸਦਾ, ਸਾਨੂੰ ਕਿੱਥੇ ਪਤਾ ਲੱਗਣਾ ਸੀ?
ਕਰਕੇ ਵੇਚ ਦਿੰਦੇ ਜੀ ਇਹਨਾਂ ਨੂੰ। ਉਹ ਵੇਚਿਆ ਤਾਂ ਜੀ, ਉਹ ਥਵਾ ਦੇਣ, ਇੱਕ ਹੋਰ ਪਿਆ।
ਇਹ ਇਕੱਲਾ ਇੱਕ ਅੱਗੇ ਮੋਟਰਸਾਈਕਲ ਹੋਰ ਪਿਆ ਹੈ। ਮੈਂ ਮੁੱਖ ਮੰਤਰੀ ਸਾਹਿਬ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਹਾਂ, ਮੈਡਮ ਅਨਮੋਲ ਗਗਨ ਮਾਨ ਜੀ ਨੂੰ ਵੀ ਬੇਨਤੀ ਕਰਦੀ ਹਾਂ ਕਿ ਮੈਡਮ ਜੀ, ਸਾਡੀ ਬੇਨਤੀ ਸਵੀਕਾਰ ਕਰਿਓ, ਆ ਸਾਡੇ ਧੀਆਂ ਪੁੱਤਾਂ ਨੂੰ ਬਚਾ ਲਓ। ਆ ਕਿਸੇ ਚੋਰੀ ਦੇਖੋ ਤਾਂ ਚੱਕਦੇ ਆ ਜੇ ਉਹਨਾਂ ਨੂੰ ਉਹਨਾਂ ਦਾ ਨਸ਼ੇ ਦੀ ਪੂਰਤੀ ਨਹੀਂ ਹੁੰਦੀ। ਮੈਂ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦੀ, ਪਰ ਮੈਂ ਮਜਬੂਰਨ ਅੱਜ ਮੈਨੂੰ ਇੱਥੇ ਆਹ ਗੱਲ ਕਰਨੀ ਪਈ। ਮੈਂ ਚਾਹੁੰਦੀ ਹਾਂ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਨਸ਼ਾ ਛੁਡਾ ਰਹੇ ਹੋ, ਬੱਚਿਆਂ ਨੂੰ ਬਚਾ ਰਹੇ ਹੋ, ਪਰ ਮੇਰੀ ਇੱਕ ਬੇਨਤੀ ਹੋਰ ਸਵੀਕਾਰ ਕਰ ਲਿਓ ਕਿ ਆ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਮੁੱਖ ਮੰਤਰੀ ਸਾਹਿਬ, ਮੈਡਮ ਅਨਮੋਲ ਗਗਨ ਜੀ, ਸਾਡੇ ਐਮਐਲਏ ਸਾਹਿਬ, ਮੈਡਮ ਮੈਂ ਤੁਹਾਨੂੰ ਇੱਕ ਆਪਣੀ ਧੀ ਹੋਣ ਦੇ ਨਾਤੇ ਬੇਨਤੀ ਕਰਦੀ ਹਾਂ ਕਿ ਸਾਡਾ ਸਾਥ ਦਿਓ ਤੁਸੀਂ। ਮੈਨੂੰ ਤੁਹਾਡੇ ਤੇ ਬਹੁਤ ਉਮੀਦਾਂ ਹੈ ਕਿ ਤੁਸੀਂ ਸਾਡਾ ਸਾਥ ਦਿਓਗੇ ਤੇ ਸਾਡੇ ਬੱਚਿਆਂ ਨੂੰ ਕੋਈ ਚੰਗਾ ਰਾਹ ਦਿਖਾਓਗੇ। ਤੇ ਆ ਚੋਰਾਂ ਦੇ ਹੌਸਲੇ ਜਿਹੜੇ ਇੰਨੇ ਬੁਲੰਦ ਹੈ, ਇਹਦੇ ਭਣੋਈਏ ਦਾ ਅੱਜ ਤੱਕ ਮੋਟਰਸਾਈਕਲ ਨਹੀਂ ਮਿਲਿਆ ਸਾਡੇ ਕੁਲਵਿੰਦਰ ਦਾ 6 ਤਰੀਕ ਸ਼ਾਮ ਦਾ ਚੱਕਿਆ ਹੋਇਆ।
6 ਤਰੀਕ ਦਾ ਹੋਇਆ।
ਮੇਰੇ ਭਤੀਜੇ ਦਾ ਖੁਦ ਘੜੂਏ ਤੋਂ ਮੋਟਰਸਾਈਕਲ ਚੱਕਿਆ, ਉਹ ਨਹੀਂ ਜੀ ਮਿਲਿਆ। ਪਰ ਮੈਂ ਬੇਨਤੀ ਕਰੂੰਗੀ, ਮੋਟਰਸਾਈਕਲ ਚੱਕ ਕੇ ਤੁਸੀਂ ਐਡ ਜ਼ਰੂਰ ਪਾ ਦਿਆ ਕਰੋ, WhatsApp ਗਰੁੱਪਾਂ 'ਚ ਪਾ ਦਿਆ ਕਰੋ, ਤਾਂ ਕਿ ਸਾਡੇ ਵੀਰ ਭਰਾ, ਸਾਡੇ ਬੱਚੇ ਆਪਣਾ ਮੋਟਰਸਾਈਕਲ ਇਕੱਤਰ ਕਰ ਸਕਣ। ਮੈਂ ਮੈਡਮ ਨੂੰ ਫੇਰ ਬੇਨਤੀ ਕਰੂੰਗੀ, ਮੈਡਮ ਜੀ ਪਲੀਜ਼ ਸਾਡੀ ਹੈਲਪ ਕਰੋ, ਸਾਨੂੰ ਤੁਹਾਡੇ ਬਹੁਤ ਉਮੀਦਾਂ ਹੈ ਕਿ ਆਹ ਬੱਚਿਆਂ ਨੂੰ ਪੇਰੈਂਟਸ ਪਤਾ ਨਹੀਂ ਕਿਵੇਂ ਮੋਟਰਸਾਈਕਲ ਲੈ ਕੇ ਦਿੰਦੇ ਆ, ਇਹਨਾਂ ਦਾ ਕੁਝ ਕਰੋ।
ਭੈਣ ਜੀ ਹੈ ਜੀ ਤੇਰੇ ਆਪਣੇ ਖਾਨਪੁਰ ਤੋਂ ਜੀ, ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਸਵਰਨਜੀਤ ਕੌਰ ਭੈਣ ਜੀ ਹੈ ਜੀ, ਸਾਡੇ ਬੜੇ ਕਾਂਗਰਸ ਦੇ ਲੀਡਰ ਹੈ ਜੀ।
ਹਾਂਜੀ। ਜੀ।
ਮਹਿਲਾ ਕਾਂਗਰਸ ਦੇ ਪ੍ਰਧਾਨ ਹੈ ਜੀ। ਮੈਂ ਉਹਨਾਂ ਨੂੰ ਬੇਨਤੀ ਕਰੀ ਵੀ ਭੈਣ ਜੀ, ਵੀ ਨਸ਼ੇ ਮੈਨੂੰ ਤਾਂ ਲੱਗਦੀ ਵੀ ਭਾਗੋ ਮਾਜਰੇ 'ਚ ਜ਼ਿਆਦਾ, ਇੱਥੇ ਖਰੜ ਇਲਾਕੇ 'ਚ ਜ਼ਿਆਦਾ ਜੀ। ਜਿੰਨੇ ਵੀ ਅਮਲੀ ਹੈ, ਇਹਨਾਂ ਨੂੰ ਸਰਕਾਰ ਵੱਲੋਂ ਕੋਈ ਖੁੱਲ੍ਹ ਦਿੱਤੀ ਪਈ ਹੈ। ਮੋਟਰਸਾਈਕਲ ਚੱਕਦੇ ਆ, ਆ ਤੁਹਾਡੇ ਸਾਹਮਣੇ ਜੀ, ਕੱਲਾ ਕੱਲਾ ਕਰਕੇ ਸਾਰੇ ਪੁਰਜੇ ਵੇਚ ਦਿੰਦੇ ਆ। ਕੋਈ ਗਰੀਬ ਆਦਮੀ ਪਤਾ ਨਹੀਂ ਕਿੱਦਾਂ ਲੈਂਦਾ, ਕਿੱਦਾਂ ਨਹੀਂ ਲੈਂਦਾ ਹੈਗਾ ਜੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਮੇਰੇ ਭਣੋਈਏ ਦਾ ਮੋਟਰਸਾਈਕਲ ਚੱਕਿਆ ਵਾ 6 ਤਰੀਕ ਦਾ ਜੀ ਆਪਣੇ ਹਸਪੀਟਲ ਤੇ ਜੀ। ਮੈਂ ਕਈ ਵਾਰੀ ਥਾਣੇ ਜਾ ਆਇਆ, ਹੁਣ ਤੱਕ ਕੋਈ ਉੱਗ ਸੁੱਗ ਨਹੀਂ ਮਿਲੀ ਹੈਗੀ। ਇਹ ਬਗੈਰ ਨੰਬਰ ਤੇ ਜਿੰਨੇ ਵੀ ਬੰਦੇ ਘੁੰਮਦੇ ਆ, ਇਹ ਖਰੜ ਘੁੰਮਦੇ ਆ ਜੀ। ਪ੍ਰਸ਼ਾਸਨ ਨੂੰ ਪਤਾ ਨਹੀਂ ਜੀ ਹੈਗਾ ਇਸ ਗੱਲ ਦਾ ਹੈਗਾ। ਬਗੈਰ ਨੰਬਰ, ਨਾ ਮੂਹਰਲੇ ਨੰਬਰ ਪਲੇਟ ਲਾਉਂਦੇ, ਨਾ ਪਿਛਲੀ ਲਾਉਂਦੇ ਆ। ਅਸੀਂ ਖੜਾਉਂਦੇ ਜਾਂ ਚਾਸੀ ਨੰਬਰ ਕਰਦੇ ਆ, ਉਹ ਕਹਿੰਦੇ ਜੀ ਲੈ ਜਾਓ, ਇਹ ਤਾਂ ਸਾਡਾ ਹੈ ਨਹੀਂ। ਜਦੋਂ ਸਾਡਾ ਹੈ ਨਹੀਂ, ਅਸੀਂ ਵੀ ਕਾਹਦੇ ਲਈਏ ਜੀ? ਉਹ ਸਾਰੇ ਚੋਰੀ ਦੇ ਮੋਟਰਸਾਈਕਲ ਚੱਕੀ ਫਿਰਦੇ। ਇਹ ਚਾਰ ਚੁਫੇਰੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ, ਡੀਐਸਪੀ ਨੂੰ ਕਰਦਾ ਜੀ, ਐਸਐਸਪੀ ਨੂੰ ਕਰਦਾ ਜੀ, ਐਸਐਚਓ ਨੂੰ ਕਹੋ ਵੀ ਚਾਰ ਚੁਫੇਰੇ ਇਹਨਾਂ ਦੇ ਨਾਕੇ ਲਾ ਕੇ ਇਹਨਾਂ ਤੇ ਨੱਥ ਪਾਓ ਜੀ। ਨਸ਼ਾ ਇੰਨਾ ਹੋ ਰਿਹਾ ਹੈ, ਇਹਨਾਂ ਦੇ ਬੈਂਡ ਕੱਲੀ ਕੱਲੀ ਚੀਜ਼ ਕਰਕੇ ਵੇਚਦੇ ਆ ਜੀ ਇਹ। ਇਹ ਸਾਡੇ ਜੀ ਇੱਥੇ ਬੰਦੇ ਮੈਸਾਂ ਚਾਰਦੇ ਆ ਜੀ। ਉਹ ਮੈਸਾਂ ਚਾਰਦੇ, ਮੈਨੂੰ ਕਹਿੰਦੇ ਵੀ ਅੰਕਲ ਆ ਜਾ, ਵੀ ਇੱਕ ਮੋਟਰਸਾਈਕਲ ਹੋਰ ਖੜ ਗਿਆ ਅੱਜ। ਪਹਿਲਾਂ ਅਸੀਂ ਇਹਨੂੰ ਦੇਖ ਕੇ ਗਏ ਤੇ ਥਾਣੇ ਅਸੀਂ ਹੁਣ ਭੈਣ ਜੀ ਨੂੰ ਦੱਸਿਆ ਜੀ, ਪਰੇਸ਼ਾਨ ਹੋ ਕੇ ਅੱਜ ਦੱਸਿਆ ਜੀ। ਮੈਂ ਕਿਹਾ ਵੀ ਭੈਣ ਜੀ ਇਦਾਂ ਦਾ ਗੱਲਬਾਤ ਹੈ ਵੀ ਤੁਸੀਂ ਇਹਨਾਂ ਨੂੰ, ਮੈਂ ਹੁਣ ਥਾਣੇ ਹੁਣ ਕਿੰਨੀ ਕੁ ਵਾਰੀ ਜਾਈ, ਉਹ ਕਹਿੰਦੇ ਜਦ ਤੁਹਾਡਾ ਫੜੂੰਗਾ ਅਸੀਂ ਜਦ ਦੀ ਗੱਲ ਕਰੋ ਜੀ। ਮੋਟਰਸਾਈਕਲ ਆਇਆ ਜੀ, ਇਹ ਤਾਂ ਉਧਰ ਨੰਬਰ ਪਲੇਟ ਹੈ ਹੀ ਨਹੀਂ ਤੇ ਕੁਝ ਨਹੀਂ ਤਾਂ ਹੈਗਾ ਜੀ। ਕੋਈ ਨਹੀਂ ਪੁੱਛਦਾ ਹੈਗਾ, ਸਾਡੀ ਤਾਂ ਕੰਪਲੇਂਟ ਮਸੀਂ ਲਿਖੀ ਆ। ਕਿਆ ਗੱਲ ਕਰਤੀ, ਸਾਡੀ ਤਾਂ ਕੰਪਲੇਂਟ ਵੀ ਮੈਡਮ ਸਵਰਨਜੀਤ ਕੌਰ ਨੂੰ ਕਹੀ ਆ, ਤਾਂ ਲਿਖੀ ਆ, ਤਾਂ ਨੰਬਰ ਲਾਇਆ, ਉਹ ਤਾਂ ਕੰਪਲੇਂਟ ਵੀ ਨਹੀਂ ਲਾਉਂਦੇ ਹੈਗੇ ਥਾਣੇ ਵਾਲੇ। ਅੱਜ ਤਾਂ ਫੇਰ ਕਰਨਾ ਪਿਆ ਜੀ ਸਾਨੂੰ ਹੁਣ, ਜਦ ਕੰਮ ਖਰਾਬ ਹੁੰਦਾ ਜੀ ਸਾਰੇ ਹੀ। ਸਾਰੇ ਲੋਕ ਪਰੇਸ਼ਾਨ ਹੈ ਜੀ।
ਸੁਰਿੰਦਰ ਸਿੰਘ ਜੀ, ਭੁਪਿੰਦਰ ਸਿੰਘ ਨੇ ਭਾਗੋ ਮਾਜਰੇ ਤੋਂ ਮੈਸੇਜ ਦਿੱਤਾ ਜੀ ਵੀ ਅਲੱਗ-ਅਲੱਗ ਜਗ੍ਹਾ ਤੋਂ ਮੋਟਰਸਾਈਕਲ ਖੜੇ ਆ, ਉਹਨਾਂ ਦੇ ਕਿਸੇ ਦਾ ਇੰਜਨ ਨਹੀਂ ਹੈਗਾ, ਕਿਸੇ ਦਾ ਟਾਇਰ ਨਹੀਂ ਹੈਗੇ, ਤੇ ਕੱਢ ਕੱਢ ਕੇ ਵੇਚਤੇ। ਹੁਣ ਬਾਰੀ ਤਿੰਨ ਚਾਰ ਖੜੇ, ਚਾਰ ਪੰਜ ਖੜੇ ਆ ਜੀ। ਉਹ ਬਾਰੀ ਬਾਰੀ ਜਗ੍ਹਾ ਤੇ ਜਾ ਕੇ ਵੈਰੀਫਾਈ ਕਰਾਂਗੇ, ਫਿਰ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਦੇਖੀਆਂ ਤਸਵੀਰਾਂ ਜਿੱਥੇ ਬੀਬੀ ਸਵਰਨਜੀਤ ਕੌਰ ਅਤੇ ਕੁਲਦੀਪ ਸਿੰਘ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹੋ ਜਿਹੇ ਮਾੜੇ ਅਨਸਰ ਨੇ ਜਿਹੜੇ, ਉਹਨਾਂ ਤੇ ਨੱਥ ਪਾਈ ਜਾਵੇ। ਚੋਰੀ ਦੀਆਂ ਵਾਰਦਾਤਾਂ ਅਤੇ ਕ੍ਰਾਈਮ ਦਿਨ ਪ੍ਰਤੀ ਦਿਨ ਖਰੜ ਦੇ ਵਿੱਚ ਵਧਦਾ ਜਾ ਰਿਹਾ ਹੈ। ਕ੍ਰਾਈਮ ਨੂੰ ਅੰਜਾਮ ਦੇ ਕੇ ਮਾੜੇ ਅਨਸਰ ਜਿਹੜੇ ਨੇ ਉਹ ਉਜਾੜ ਦੇ ਵਿੱਚ ਮੋਟਰਸਾਈਕਲ ਖੜਾ ਕੇ ਚਲੇ ਜਾਂਦੇ ਨੇ, ਜਾਂ ਫਿਰ ਅਗਿਆਸ ਲਗਾਇਆ ਜਾ ਰਿਹਾ ਹੈ ਕਿ ਨਸ਼ੇ ਦੀ ਪੂਰਤੀ ਖਾਤਰ ਨੌਜਵਾਨ ਇਹਨਾਂ ਮੋਟਰਸਾਈਕਲਾਂ ਨੂੰ ਚੋਰੀ ਕਰਦੇ ਨੇ, ਉਸ ਤੋਂ ਬਾਅਦ ਪੁਰਜਾ ਪੁਰਜਾ ਕਰਕੇ ਪਾਰਟ ਉਹਨਾਂ ਦੇ ਜਿਹੜੇ ਨੇ ਕਬਾੜੀਆਂ ਤੱਕ ਨੂੰ ਵੇਚ ਦਿੰਦੇ ਨੇ। ਹੁਣ ਲੋੜ ਹੈ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਦੀ। ਫਿਲਹਾਲ ਏਐਸਆਈ ਨੇ ਵੱਲੋਂ ਸਾਰੇ ਮੋਟਰਸਾਈਕਲਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਕੀ ਨਤੀਜਾ ਨਿਕਲੇਗਾ, ਕੀ ਇਹ ਕ੍ਰਾਈਮ ਦੇ ਜੋ ਮਾੜੇ ਅਨਸਰ ਹੈ ਉਹਨਾਂ ਤੇ ਨੱਥ ਪਾਈ ਜਾਵੇਗੀ ਜਾਂ ਫੜੇ ਜਾਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।